ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਲੰਗ ਮਹਲਾ ਪੰਜਵਾਂ ਗਰਤੀਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨਹਾਰ ਜਿਨ ਪੈਦਾ ਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਸਾਰ ਘਟ ਘਟ ਮਾਲਕ ਦਿਲਾਂ ਦਾ ਸੱਚਾ ਪਰਵਤਗਾਰ ਕੁਦਰਤ ਕੀ ਮਨਾ ਜਾਣੀਏ ਵੱਡਾ ਵੇ ਪ੍ਰਵਾਹ ਕਾਰ ਬੰਦੈ ਤੂੰ ਬੰਦਗੀ ਜਿ ਚਰੈ ਘਟ ਮੈਂ ਸਾਹ ਤੂੰ ਸਮਰੱਥ ਅਕਥ ਅਗੋ ਚਰੈ ਦਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਇਹ ਤਲੰਗ ਮਹਾਲਾ ਪੰਜਵਾਕਾਰ ਤੀਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨਹਾਰ ਜਿਨ ਪੈਦਾ ਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਸਾਰ ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਤ ਗਾਰ ਕੁਦਰਤ ਕੀ ਮਨਾ ਜਾਣੀ ਹੈ ਵੱਡਾ ਵੇ ਪ੍ਰਵਾਹ ਕਾਰ ਬੰਦੇ ਤੂੰ ਬੰਦ ਕੀ ਜਿ ਚਰ ਘਟ ਮੈਂ ਸਾਹ ਤੂੰ ਸਮਰੱਥ ਅਕਤ ਅਗੋਇ ਤੇ ਰਈਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਏਤ ਲੰਗ ਮਹਲਾ ਪੰਜਵਾ ਗਰਤੀਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦੇਣ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨ ਹਾਰ ਜਿਨ ਪੈਦਾ ਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਅਰੇ ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਦਗਾਰ ਕੁਦਰਤ ਕੀ ਮਰਿਆ ਜਾਣੀਐ ਵੱਡਾ ਵੇ ਪ੍ਰਵਾਹ ਕਾਰ ਬੰਦੇ ਤੂੰ ਬੰਦਗੀ ਜਿ ਚਰ ਘਟ ਮੈਂ ਸਾਹ ਤੂੰ ਸਮਰਥ ਅਕਖ ਅਗੋਚ ਡਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਏਤ ਲੰਗ ਮਹਲਾ ਪੰਜਵਾ ਘਰ ਤੀਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨਹਾਰ ਜਿਨ ਪੈਦਾਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਆਰੇ ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਤ ਗਾਰ ਕੁਦਰਤ ਕੀ ਮਨਾ ਜਾਣੀਐ ਵੱਡਾ ਵੇਪਰ ਵਾਹ ਕਾਰ ਬੰਦੇ ਤੂੰ ਬੰਦ ਕੀ ਜਿ ਚਰ ਘਟ ਮੈਂ ਸਾਹ ਤੂੰ ਸਮਰੱਥ ਅਕਤ ਅਗੋਇ ਤੇ ਰਈ ਦਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਏਤ ਲੰਗ ਮਹਲਾ ਪੰਜਵਾ ਗਰ ਤੀਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨਹਾਰ ਜਿਨ ਪੈਦਾ ਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਈ ਮੇਦਨੀ ਸੋਈ ਕਰਦਾ ਗੜ ਘਟ ਘਟ ਮਾਲਕ ਦਿਲਾਂ ਦਾ ਸੱਚਾ ਪਰਵਤ ਗਾਰ ਕੁਦਰਤ ਕੀ ਮਰ ਜਾਣੀ ਹੈ ਵੱਡਾ ਵੇ ਪ੍ਰਵਾਹ ਕਾਰ ਬੰਦੇ ਤੂੰ ਬੰਦਗੀ ਜਿ ਚਰ ਘਟ ਮੈਂ ਸਾਹ ਤੂੰ ਸਮਰਥ ਅਕਤ ਅਗੁਟ ਦਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਏਤ ਲੰਗ ਮਹਲਾ ਪੰਜਵਾ ਗਰਤੀਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨ ਹਾਰ ਜਿਨ ਪੈਦਾ ਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਸਾਰ ਕਟ ਕਟ ਮਾਲਕ ਦਿਲਾਂ ਦਾ ਸੱਚਾ ਪਰਵਤ ਗਾਰ ਪੁਜਰਤ ਕੀ ਮਰ ਜਾਣੀਏ ਵੱਡਾ ਵੇਪਰ ਵਾਹ ਕਾਰ ਬੰਦੇ ਤੂੰ ਬੰਦਗੀ ਜਿ ਚਰ ਘਟ ਮੈਂ ਸਾਹ ਤੂੰ ਸਮਰੱਥ ਅਕਤ ਅਗੋਚ ਡਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਤੇਤਲੰਗ ਮਹਲਾ 5 ਅਕਰ ਤੀਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨਹਾਰ ਜਿਨ ਪੈਦਾਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਸਾਰ ਕਟ ਕਟ ਮਾਲਕ ਦਿਲਾਂ ਕਾ ਸੱਚਾ ਪਰਵਦਗਾਰ ਕੁਦਰਤ ਕੀ ਮਰਿਆ ਜਾਣੀਏ ਵੱਡਾ ਵੇ ਪ੍ਰਵਾਹ ਕਾਰ ਬੰਦੇ ਤੂੰ ਬੰਦਗੀ ਜਿ ਚਰੈ ਘਟ ਮੈਂ ਸਾਹ ਤੂੰ ਸਮਰੱਥ ਅਕਤ ਅਗੁਚਰ ਦਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਏਤ ਲੰਗ ਮਹਲਾ ਪੰਜਵਾ ਕਰਤੀ ਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨਹਾਰ ਜਿਨ ਪੈਦਾਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਸਾਰ ਕਟ ਕਟ ਮਾਲਕ ਦਿਲਾਂ ਦਾ ਸੱਚਾ ਪਰਵਦਗਾਰ ਕੁਦਰਤ ਕੀ ਮਰ ਜਾਣੀ ਹੈ ਵੱਡਾ ਵੇਪਰਵਾਹ ਕਾਰ ਬੰਦੇ ਤੂੰ ਬੰਦਗੀ ਜਿ ਚਰ ਘਟ ਮੈਂ ਸਾਹ ਤੂੰ ਸਮਰੱਥ ਅਕਤ ਅਗੋਟੇ ਦਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਏਤ ਰੰਗ ਮਹਲਾ ਪੰਜਵਾ ਕਰਤੀ ਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨਹਾਰ ਜਿਨ ਪੈਦਾ ਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਸਾਰ ਕਟ ਕਟ ਮਾਲਕ ਦਿਲਾਂ ਕਾ ਸੱਚਾ ਪਰਵਦਗਾਰ ਕੁਦਰਤ ਕੀ ਮਰ ਜਾਣੀਏ ਵੱਡਾ ਵੇ ਪ੍ਰਵਾਹ ਕਾਰ ਬੰਦੇ ਤੂੰ ਬੰਦਗੀ ਜਿ ਚਰ ਘਟ ਮੈਂ ਸਾਹ ਤੂੰ ਸਮਰੱਥ ਅਕਤ ਅਗੁਚਰ ਜਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਏ ਤਲੰਗ ਮਹਲਾ ਪੰਜਵਾ ਘਰਤੀਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦੇਣ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨਹਾਰ ਜਿਨ ਪੈਦਾ ਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ ਕਟ ਕਟ ਮਾਲਕ ਦਿਲਾਂ ਦਾ ਸੱਚਾ ਪਰਵਤ ਗਾਰ ਕੁਦਰਤ ਕੀ ਮਰ ਜਾਣੀ ਹੈ ਵੱਡਾ ਵੇ ਪ੍ਰਵਾਹ ਕਾਰ ਬੰਦੇ ਤੂੰ ਬੰਦਗੀ ਜਿ ਚਰ ਘਟ ਮੈਂ ਸਾਹ ਤੂੰ ਸਮਰੱਥ ਅਕਤ ਅਗੋਇ ਤੇ ਰਈਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਏਤ ਲੰਗ ਮਹਲਾ ਪੰਜਵਾ ਘਰਤੀ ਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੁਮ ਕਾਹੇ ਡੋਲੇ ਪ੍ਰਾਣੀਆਂ ਤੁਧ ਰੱਖੇਗਾ ਸਿਰ ਜਨਹਾਰ ਜਿਨ ਪੈਦਾਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਸਾਰ ਕਟ ਕਟ ਮਾਲਕ ਦਿਲਾਂ ਕਾ ਸੱਚਾ ਪਰਵਦਗਾਰ ਕੁਦਰਤ ਕੀ ਮਰ ਜਾਣੀਏ ਵੱਡਾ ਵੇ ਪ੍ਰਵਾਹ ਕਾਰ ਬੰਦੇ ਤੂੰ ਬੰਦਗੀ ਜਿ ਚਰ ਘਟ ਮੈਂ ਸਾਹ ਤੂੰ ਸਮਰੱਥ ਅਕਤ ਅਗੋਟੇ ਦਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਏ ਚਲੰਗ ਮਹਲਾ ਪੰਜਵਾ ਘਰ ਤੀਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨਹਾਰ ਜਿਨ ਪੈਦਾਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਸਾਰ ਕਟ ਕਟ ਮਾਲਕ ਦਿਲਾਂ ਦਾ ਸੱਚਾ ਪਰਵਤ ਗਾਰ ਕੁਦਰਤ ਕੀ ਮਰ ਜਾਣੀਏ ਵੱਡਾ ਵੇ ਪ੍ਰਵਾਹ ਕਾਰ ਬੰਦੇ ਤੂੰ ਬੰਦਗੀ ਜਿ ਚਰੈ ਘਟ ਮੈਂ ਸਾਹ ਤੂੰ ਸਮਰੱਥ ਅਕਤ ਅਗੁਚ ਡਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਏਤਲੰਗ ਮਹਲਾ ਪੰਜਵਾ ਗਰਤੀਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨਹਾਰ ਜਿਨ ਪੈਦਾਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਆੜ ਘਟ ਘਟ ਮਾਲਕ ਦਿਲਾਂ ਦਾ ਸੱਚਾ ਪਰਵਦਗਾਰ ਕੁਦਰਤ ਕੀ ਮਨਾ ਜਾਣੀਏ ਵੱਡਾ ਵੇ ਪ੍ਰਵਾਹ ਕਰ ਬੰਦੇ ਤੂੰ ਬੰਦਗੀ ਜਿ ਚਰ ਘਟ ਮੈਂ ਸਾਹ ਤੂੰ ਸਮਰਸ ਅਕਤ ਅਗੁਚਰ ਦਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਇਹ ਤਲੰਗ ਮਹਲਾ ਪੰਜਵਾਂ ਅਕਾਰ ਤੀਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨਹਾਰ ਜਿਨ ਪੈਦਾ ਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਸਾਰ ਘਟ ਘਟ ਮਾਲਕ ਦਿਲਾਂ ਦਾ ਸੱਚਾ ਪਰਵਦਗਾਰ ਕੁਦਰਤ ਕੀ ਮਰ ਜਾਣੀ ਹੈ ਵੱਡਾ ਵੇ ਪ੍ਰਵਾਹ ਕਾਰ ਬੰਦੇ ਤੂੰ ਬੰਦਗੀ ਜਿ ਚਰੈ ਘਟ ਮੈਂ ਸਾਹ ਤੂੰ ਸਮਰੱਥ ਅਕਤ ਅਗੁਚਰ ਜਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਤ ਲੰਗ ਮਹਲਾ ਪੰਜਵਾ ਗਰਤੀਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨਹਾਰ ਜਿਨ ਪੈਦਾਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਸ ਆਰੇ ਘਟ ਘਟ ਮਾਲਕ ਦਿਲਾਂ ਦਾ ਸੱਚਾ ਪਰਵਤ ਗਾਰ ਪੁਜਰਤ ਕੀ ਮਰ ਜਾਣੀਏ ਵੱਡਾ ਵੇ ਪ੍ਰਵਾਹ ਘਰ ਬੰਦੇ ਤੋਂ ਬੰਦਗੀ ਜੇ ਚਰ ਘਟ ਮੈਂ ਸਾਹ ਤੂੰ ਸਮਰੱਥ ਅਕਤ ਅਗੋਚ ਜਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਏਤ ਲੰਗ ਮਹਲਾ ਪੰਜਵਾ ਗਾਰ ਤੀਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਹਾਰ ਜਿਨ ਪੈਦਾ ਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਸਾਰ ਘਟ ਘਟ ਮਾਲਕ ਦਿਲਾਂ ਦਾ ਸੱਚਾ ਪਰਵਦਗਾਰ ਕੁਦਰਤ ਕੀ ਮਰ ਜਾਣੀ ਹੈ ਵੱਡਾ ਵੇ ਪ੍ਰਵਾਹ ਕਾਰ ਬੰਦੇ ਤੂੰ ਬੰਦਗੀ ਜਿ ਚਰ ਘਟ ਮੈਂ ਸਾਹ ਤੂੰ ਸਮਰਥ ਅਕਤ ਅਗੋਚ ਜਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਏਤ ਲੰਗ ਮਹਲਾ ਪੰਜਵਾ ਘਰ ਤੀਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨ ਹਾਰ ਜਿਨ ਪੈਦਾਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਸ ਆੜੇ ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਤ ਗਾਰ ਪੁਜਰਤ ਕੀ ਮਰ ਜਾਣੀਐ ਵੱਡਾ ਵੇਪਰਵਾਹ ਕਾਰ ਬੰਦੇ ਤੂੰ ਬੰਦਗੀ ਜਿ ਚਰ ਘਟ ਮੈਂ ਸਾਹ ਤੂੰ ਸਮਰੱਥ ਅਕਤ ਅਗੋਚ ਜਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਤੇਤ ਲੰਗ ਮਹਲਾ ਪੰਜਵਾ ਘਰਤੀ ਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨਹਾਰ ਜਿਨ ਪੈਦਾ ਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਸਾਰ ਕਟਕਟ ਮਾਲਕ ਦਿਲਾਂ ਦਾ ਸੱਚਾ ਪਰਵਦਗਾਰ ਕੁਦਰਤ ਕੀ ਮਰ ਜਾਣੀਏ ਵੱਡਾ ਵੇਪਰਵਾਹ ਕਾਰ ਬੰਦੇ ਤੂੰ ਬੰਦਗੀ ਜਿ ਚਰ ਘਟ ਮੈਂ ਸਾਹ ਤੂੰ ਸਮਰੱਥ ਅਕਤ ਅਗੁਚਰ ਜਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਏਤ ਲੰਗ ਮਹਲਾ ਪੰਜਵਾ ਘਰਤੀਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨ ਹਾਰ ਜਿਨ ਪੈਦਾ ਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਸਾਰ ਕਟ ਕਟ ਮਾਲਕ ਦਿਲਾਂ ਕਾ ਸੱਚਾ ਪਰਵਤ ਗਾਰ ਕੁਦਰਤ ਕੀ ਮਨਾ ਜਾਣੀਐ ਵੱਡਾ ਵੇ ਪ੍ਰਵਾਹ ਕਾਰ ਬੰਦੇ ਤੂੰ ਬੰਦਗੀ ਜਿ ਚਰੈ ਘਟ ਮੈਂ ਸਾਹ ਤੂੰ ਸਮਰੱਥ ਅਕਤ ਅਗੋਚ ਜਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਤੇਤਲੰਗ ਮਹਲਾ ਪੰਜਵਾ ਗਾਰਤੀ ਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਹਾਰ ਜਿਨ ਪੈਦਾਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਸਾਰ ਕਟ ਕਟ ਮਾਲਕ ਦਿਲਾਂ ਕਾ ਸੱਚਾ ਪਰਵਦਗਾਰ ਕੁਦਰਤ ਕੀ ਮਨਾ ਜਾਣੀ ਹੈ ਵੱਡਾ ਵੇ ਪ੍ਰਵਾਹ ਕਾਰ ਬੰਦੇ ਤੂੰ ਬੰਦਗੀ ਜਿ ਚਰ ਘਟ ਮੈਂ ਸਾਹ ਤੂੰ ਸਮਰਥ ਅਕਤ ਅਗੋਇ ਤੇ ਰਦੀਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਏਤ ਰੰਗ ਮਹਲਾ ਪੰਜਵਾ ਕਰ ਤੀਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨਹਾਰ ਜਿਨ ਪੈਦਾ ਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਸਾਰ ਕਟ ਕਟ ਮਾਲਕ ਦਿਲਾਂ ਦਾ ਸੱਚਾ ਪਰਵਤ ਗਾਰ ਕੁਦਰਤ ਕੀ ਮਰ ਜਾਣੀਏ ਵੱਡਾ ਵੇਪਰ ਵਾਹ ਕਰ ਬੰਦੇ ਤੋਂ ਬੰਦਗੀ ਜਿ ਚਰ ਘਟ ਮੈਂ ਸਾਹ ਤੂੰ ਸਮਰਥ ਅਕਤ ਅਗੁਚ ਦਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਇਹ ਤਲੰਗ ਮਹਲਾ ਪਹੰਜਵਾ ਗਰਤੀ ਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨਹਾਰ ਜਿਨ ਪੈਦਾਇਸ ਤੂੰ ਕੀ ਅਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਸਾਰ ਘਟ ਘਟ ਮਨਕ ਦਿਲਾਂ ਦਾ ਸੱਚਾ ਪਰਵਤ ਗਾਰ ਕੁਦਰਤ ਕੀ ਮਰ ਜਾਣੀਏ ਵੱਡਾ ਵੇਪਰਵਾਹ ਕਾਰ ਬੰਦੇ ਤੂੰ ਬੰਦਗੀ ਜਿ ਚਰ ਘਟ ਮੈਂ ਸਾਹ ਤੂੰ ਸਮਰੱਥ ਅਕਤ ਅਗੋਚਰ ਜਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਏਤ ਲੰਗ ਮਹਲਾ ਪੰਜਵਾ ਗਰਤੀਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨਹਾਰ ਜਿਨ ਪੈਦਾ ਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਸਾਰ ਕਟ ਕਟ ਮਾਲਕ ਦਿਲਾਂ ਦਾ ਸੱਚਾ ਪਰਵਦਗਾਰ ਕੁਦਰਤ ਕੀ ਮਰ ਜਾਣੀਏ ਵੱਡਾ ਵੇ ਪ੍ਰਵਾਹ ਕਾਰ ਬੰਦੇ ਤੂੰ ਬੰਦਗੀ ਜਿ ਚਰ ਘਟ ਮੈਂ ਸਾਹ ਤੂੰ ਸਮਰੱਥ ਅਕਤ ਅਗੋਟ ਦਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਏਤ ਲੰਗ ਮਹਲਾ ਪੰਜਵਾ ਘਰ ਤੀਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨਹਾਰ ਜਿਨ ਪੈਦਾਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਸਾਰ ਕਟ ਕਟ ਮਾਲਕ ਦਿਲਾਂ ਦਾ ਸੱਚਾ ਪਰਵਤ ਗਾਰ ਕੁਦਰਤ ਕੀ ਮਰ ਜਾਣੀਏ ਵੱਡਾ ਵੇਤਰਵਾਹ ਕਾਰ ਬੰਦੇ ਤੂੰ ਬੰਦਗੀ ਜਿ ਚਰੈ ਘਟ ਮੈਂ ਸਾਹ ਤੂੰ ਸਮਰੱਥ ਅਕਤ ਅਗੁਚਰ ਜਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਏਤਲੰਗ ਮਹਾਲਾ ਪੰਜਵਾ ਗਰਤੀਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨਹਾਰ ਜਿਨ ਪੈਦਾਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਆੜ ਘਟ ਘਟ ਮਾਲਕ ਦਿਲਾਂ ਦਾ ਸੱਚਾ ਪਰਵਤ ਗਾਰ ਕੁਸਰਤ ਕੀ ਮਨਾ ਜਾਣੀਏ ਵੱਡਾ ਵੇਪਰ ਵਾਹ ਕਰ ਬੰਦੇ ਤੂੰ ਬੰਦਗੀ ਜਿ ਚਰ ਘਟ ਮੈਂ ਸਾਹ ਤੂੰ ਸਮਰਸ ਅਕਤ ਅਗੁਚਰ ਦੀਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਚਲੰਗ ਮਹਲਾ ਪੰਜਵਾਂ ਗਾ ਰਹੀ ਤੀਜਾ ਮਿਹਰਮਾਨ ਸਾਹਿਬ ਮਿਹਰਮਾਨ ਸਾਹਿਬ ਮੇਰਾ ਮਿਹਰਮਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨਹਾਰ ਜਿਨ ਪੈਦਾ ਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਸਾਰ ਘਟ ਘਟ ਮਾਲਕ ਦਿਲਾਂ ਦਾ ਸੱਚਾ ਪਰਵਤ ਗਾਰ ਕੁਦਰਤ ਕੀ ਮਰ ਜਾਣੀ ਹੈ ਵੱਡਾ ਵੇ ਪ੍ਰਵਾਹ ਕਾਰ ਬੰਦੇ ਤੂੰ ਬੰਦਗੀ ਜਿ ਚਰ ਘਟ ਮੈਂ ਸਾਹ ਤੂੰ ਸਮਰੱਥ ਅਕਤ ਅਗੁਚਰ ਜਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਏਤ ਲੰਗ ਮਹਲਾ ਪੰਜਵਾ ਗਰਤੀਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨ ਹਾਰ ਜਿਨ ਪੈਦਾਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਗੜ ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਤ ਗਾਰ ਪੁਜਰਤ ਕੀ ਮਰ ਜਾਣੀਐ ਵੱਡਾ ਵੇਪਰ ਵਾਹ ਕਾਰ ਬੰਦੇ ਤੂੰ ਬੰਦ ਕੀ ਜਿ ਚਰ ਘਟ ਮੈਂ ਸਾਹ ਤੂੰ ਸਮਰੱਥ ਅਕਤ ਅਗੋਚ ਜਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਏਤ ਲੰਗ ਮਹਲਾ ਪੰਜਵਾ ਘਰਤੀਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨਹਾਰ ਜਿਨ ਪੈਦਾ ਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਗੜ ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਤ ਗਾਰ ਕੁਦਰਤ ਕੀ ਮਰ ਜਾਣੀਐ ਵੱਡਾ ਵੇ ਪ੍ਰਵਾਹ ਕਾਰ ਬੰਦੇ ਤੂੰ ਬੰਦਗੀ ਜਿ ਚਰ ਘਟ ਮੈਂ ਸਾਹ ਤੂੰ ਸਮਰੱਥ ਅਕਤ ਅਗੁਚਰ ਜਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਏਤ ਲੰਗ ਮਹਲਾ ਪੰਜਵਾ ਗਰ ਤਿੰਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨ ਹਾਰ ਜਿਨ ਪੈਦਾਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਗੜ ਘਟ ਘਟ ਮਾਲਕ ਦਿਲਾਂ ਦਾ ਸੱਚਾ ਪਰਵਤ ਗਾਰ ਪੁਜਰਤ ਕੀ ਮਨਾ ਜਾਣੀਏ ਵੱਡਾ ਵੇ ਪ੍ਰਵਾਹ ਸਾਰੇ ਬੰਦੇ ਤੂੰ ਬੰਦਗੀ ਜਿ ਚਰ ਘਟ ਮੈਂ ਸਾਹ ਤੂੰ ਸਮਰੱਥ ਅਕਤ ਅਗੁਚਰ ਜਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਏਤ ਲੰਗ ਮਹਾਲਾ ਪੰਜਵਾ ਘਰ ਤਿੰਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨਹਾਰ ਜਿਨ ਪੈਦਾ ਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਸਾਰ ਘਟ ਘਟ ਮਾਲਕ ਦਿਲਾਂ ਦਾ ਸੱਚਾ ਪਰਵਤ ਗਾਰ ਕੁਦਰਤ ਕੀ ਮਰ ਜਾਣੀਏ ਵੱਡਾ ਵੇ ਪ੍ਰਵਾਹ ਘਰ ਬੰਦੇ ਤੋਂ ਬੰਦਗੀ ਜਿ ਚਰ ਘਟ ਮੈਂ ਸਾਹ ਤੂੰ ਸਮਰੱਥ ਅਕਤ ਅਗੁਟ ਦਿਓ ਪਿੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਏਤ ਰੰਗ ਮਹਲਾ ਪੰਜਵਾ ਘਰ ਤੀਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨਹਾਰ ਜਿਨ ਪੈਦਾਇਸ ਤੂੰ ਕੀ ਅਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਸਾਰ ਘਟ ਘਟ ਮਨਕ ਦਿਲਾਂ ਦਾ ਸੱਚਾ ਪਰਵਦਗਾਰ ਕੁਦਰਤ ਕੀ ਮਰ ਜਾਣੀਏ ਵੱਡਾ ਵੇਪਰਵਾਹ ਕਾਰ ਬੰਦੇ ਤੂੰ ਬੰਦਗੀ ਜਿ ਚਰ ਘਟ ਮੈਂ ਸਾਹ ਤੂੰ ਸਮਰੱਥ ਅਕਤ ਅਗੋਚ ਜਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਏਤ ਲੰਗ ਮਹਲਾ ਪੰਜਵਾ ਗਾਰਤੀ ਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਹਾਰ ਜਿਨ ਪੈਦਾਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਸਾਰ ਕਟ ਕਟ ਮਾਲਕ ਦਿਲਾਂ ਦਾ ਸੱਚਾ ਪਰਵਦਗਾਰ ਕੁਦਰਤ ਕੀ ਮਰ ਜਾਣੀ ਹੈ ਵੱਡਾ ਵੇ ਪ੍ਰਵਾਹ ਕਾਰ ਬੰਦੇ ਤੂੰ ਬੰਦਗੀ ਜਿ ਚਰ ਘਟ ਮੈਂ ਸਾਹ ਤੂੰ ਸਮਰਥ ਅਕਤ ਅਗੋਟ ਦਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਏਤ ਲੰਗ ਮਹਲਾ ਪੰਜਵਾ ਕਰ ਤੀਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨਹਾਰ ਜਿਨ ਪੈਦਾ ਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਸਾਰ ਕਟ ਕਟ ਮਾਲਕ ਦਿਲਾਂ ਦਾ ਸੱਚਾ ਪਰਵਤ ਗਾਰ ਕੁਦਰਤ ਕੀ ਮਰ ਜਾਣੀਏ ਵੱਡਾ ਵੇਪਰ ਵਾਹ ਕਰ ਬੰਦੇ ਤੋਂ ਬੰਦਗੀ ਜਿ ਚਰ ਘਟ ਮੈਂ ਸਾਹ ਤੂੰ ਸਮਰੱਥ ਅਕਥ ਅਗੋਚ ਦੀਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਤੇਤ ਲੰਗ ਮਹਲਾ ਪੰਜਵਾ ਘਰ ਤਿੰਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖੇਗਾ ਸਿਰ ਜਨਹਾਰ ਜਿਨ ਪੈਦਾਇਸ ਤੂੰ ਕੀ ਅਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਸਾਰ ਘਟ ਘਟ ਮਨ ਤੇ ਦਿਲਾਂ ਦਾ ਸੱਚਾ ਪਰਵਤ ਗਾਰ ਕੁਦਰਤ ਕੀ ਮਰ ਜਾਣੀਏ ਵੱਡਾ ਵੇ ਪ੍ਰਵਾਹ ਕਰ ਬੰਦੇ ਤੂੰ ਬੰਦਗੀ ਜਿ ਚਰ ਘਟ ਮੈਂ ਸਾਹ ਤੂੰ ਸਮਰੱਥ ਅਕਤ ਅਗੋਚ ਜਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਏਤਲੰਗ ਮਹਲਾ ਪੰਜਵਾ ਅਗਾਰਤੀ ਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਤੀਸ ਅਗਲ ਕੋ ਦੇ ਦਾਨ ਰਹਾ ਤੂੰ ਕਾਹੇ ਡੋਲੇ ਪ੍ਰਾਣੀਆਂ ਤੁਦ ਰੱਖੇਗਾ ਸਿਰ ਜਨਹਾਰ ਜਿਨ ਪੈਦਾ ਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ ਘਟ ਘਟ ਮਾਲਕ ਦਿਲਾਂ ਦਾ ਸੱਚਾ ਪਰਵਦਗਾਰ ਕੁਦਰਤ ਕੀ ਮਨਾ ਜਾਣੀਆ ਵੱਡਾ ਵੇ ਪ੍ਰਵਾਹ ਕਾਰ ਬੰਦੇ ਤੂੰ ਬੰਦਗੀ ਜਿ ਚਰ ਘਟ ਮੈਂ ਸਾਹ ਤੂੰ ਸਮਰਥ ਅਕਤ ਅਗੁਟ ਦਿਓ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਏਤ ਲੰਗ ਮਹਲਾ ਪੰਜਵਾ ਕਰ ਤੀਜਾ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ ਜੀ ਸਗਲ ਕੋ ਦੇ ਦਾਨ ਰਹਾਉ ਤੂੰ ਕਾਹੇ ਡੋਲੇ ਪ੍ਰਾਣੀਆਂ ਤੂੰ ਦੇ ਰੱਖਿਆ ਸਿਰ ਜਨਹਾਰ ਜਿਨ ਪੈਦਾ ਇਸ ਤੂੰ ਕੀਆ ਸੋਈ ਦੇ ਆਧਾਰ ਜਿਨ ਉਪਾਇ ਮੇਦਨੀ ਸੋਈ ਕਰਦਾ ਸਾਰ ਕਟ ਕਟ ਮਾਨਕਾ ਦਿਲਾਂ ਕਾ ਸੱਚਾ ਪਰਵਤ ਗਾਰ ਕੁਦਰਤ ਕੀ ਮਰਿਆ ਜਾਣੀਏ ਵੱਡਾ ਵੇਪਰ ਵਾਹ ਕਰ ਬੰਦੇ ਤੋਂ ਬੰਦਗੀ ਜਿ ਚਰੇ ਘਟ ਮੈਂ ਸਾਹ ਤੂੰ ਸਮਰੱਥ ਅਕਤ ਅਗੋਚ ਜਿਉ ਪੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ